ਲੋਕੀ ਕਹਿੰਦੇ ਕਿ ਬਾਹਰ ਜਾਣਾ ਹੈ ਬਾਹਰ ਜਾਣਾ ਹੈ ਮੈਂ ਸਾਰਿਆਂ ਨੂੰ ਖੁਸ਼ ਹੋ ਕੇ ਦੱਸਿਆ ਮੇਰਾ ਪਾਕਿਸਤਾਨ ਦਾ ਵੀਜ਼ਾ ਲੱਗ ਗਿਆ ਪਰ ਮੈਂ ਕਿਹਾ ਕੋਈ ਗੱਲ ਨਹੀਂ ਸਾਰੇ ਮਜ਼ਾਕ ਉਡਾਣ ਲੱਗੇ ਕਿ ਕਹਿੰਦੇ ਬੰਦਾ ਖੁਸ਼ ਹੁੰਦਾ ਕਿ ਕੈਨੇਡਾ ਦਾ ਵੀਜ਼ਾ ਲੱਗਿਆ ਮੈਂ ਕਿਹਾ ਕੋਈ ਗੱਲ ਨਹੀਂ ਵਾਈਗਰੂ ਨੇ ਮੈਨੂੰ ਵੀਜ਼ਾ ਇੱਥੇ ਤਾਂ ਦਵਾਇਆ ਉੱਥੇ ਦਾ ਵੀ ਮਤਲਬ ਉਹਦੀ ਕੋਈ ਲੋੜ ਹੀ ਨਹੀਂ ਪੈਣੀ ਜਦੋਂ ਉਹਦੇ ਦਰ ਤੇ ਸਭ ਕੁਝ ਲੈਣਾ ਹੈ ਤੇ ਉਹਨੇ ਉਹ ਸਭ ਕੁਝ ਦਵਾ ਦੇਣਾ ਜੋ ਕੱਲ ਲਿਖਿਆ ਵੀ ਨਹੀਂ ਸੀਗਾ ਜੀ ਆਪਣੇ ਦੇਖਿਆ ਜਿੱਥੇ ਕਾਰਾ ਲਾ ਜੋਲੇ ਸੋਨੇ ਹਾਲ ਇਹ ਗੱਲਾਂ ਉਹ ਬਈ ਸੋਨਹਾਰਾ ਸਤਿ ਸ਼੍ਰੀ ਅਕਾਲ ਨਮਸਤਕ ਕਰਨ ਚੱਲ ਆਈ ਆਪਣੇ ਰਬ ਬਾਈਕ ਨੂੰ ਮਤਲਬ ਕਰਨ ਚੱਲ ਆਈ ਕਿੰਨੇ ਦਿਨ ਦਾ ਵੀਜ਼ਾ ਲੱਗਾ ਹੈ ਔਰ ਕਿਹੜੇ ਕਿਹੜੇ ਗੁਰਦਾਂ ਮੈਂ ਦਰਸ਼ਨ ਕਰੋਗੇ 10 ਦਿਨਾਂ ਦਾ ਵੀਜ਼ਾ ਲੱਗਿਆ ਜੀ ਤੇ ਆਲਮੋਸਟ ਕਹਿੰਦੇ ਨਨਕਾਣਾ ਸਾਹਿਬ ਪੰਜਾ ਸਾਹਿਬ ਲਾਹੌਰ ਦਾ ਜਿਹੜੇ ਜਿਹੜੇ ਉਧਰ ਚੂਨਾ ਮੰਡੀ ਗੁਲਵਾਰੇ ਉਧਰ ਸਾਰਿਆਂ ਦਾ ਇੱਕ ਗੱਲ ਹੋ ਰਿਹਾ ਹੈ ਪਾਕਿਸਤਾਨ ਦੇ ਹਾਲਾਤ ਬੜੇ ਹੋਰ ਹਸਾਬ ਦੇ ਨੇ ਕਿ ਲਗਦਾar ਲੱਗਦਾ ਮਾਰਾ ਜਾ ਕਿਸੇ ਜਗ੍ਹਾ ਤੇ ਨਹੀਂ ਡਰ ਕਾ ਉਹ ਵੀ ਇਨਸਾਨ ਨੇ ਅਸੀਂ ਵੀ ਇਨਸਾਨ ਆਏ ਇਹ ਤਾਂ ਸਰਕਾਰਾਂ ਇਹੋ ਜੀ ਹੁੰਦੀਆਂ ਜੀ ਸਰਕਾਰਾਂ ਨੇ ਪਾੜ ਪੁਆਏ ਹੁੰਦੇ ਜੀ ਉਧਾਂ ਲੋਕਾਂ ਮੈਂ ਵੀਡੀਓ ਦੇਖਿਆ ਨੇ ਕਿੰਨੇ ਵਲੌਗਸ ਵਾੜਾ ਦੇਖਦਾ ਆਪਾਂ ਮੁੰਡੇ ਹੁੰਡੇ ਹੈਗੇ ਆ ਤੇ ਦੇਖ ਕੇ ਪਤਾ ਲੱਗਦਾ ਕਿ ਕੋਈ ਇਦਾਂ ਦਾ ਹੈ ਨਹੀਂ ਨਾਲੇ ਜਿੱਥੇ ਆਪਾਂ ਚੱਲੇ ਆ ਉਹਦੇ ਦਰ ਤੋਂ ਉੱਤੇ ਕੁਝ ਵੀ ਨਹੀਂ ਗਿਆ ਉਹਦੇ ਦਰ ਤੇ ਹੀ ਸਭ ਕੁਝ ਮਿਲਣਾ ਹੈ ਕੀ ਲੱਗਦਾ ਪਾਕਿਸਤਾਨ ਗਵਰਨਮੈਂਟ ਨੂੰ ਹੋਰ ਵੀਜ਼ਾ ਈਜ਼ੀ ਕਰਨਾ ਚਾਹੀਦਾ ਕਿਸੇ ਜਗ੍ਹਾ ਤੱਕ ਵੀ ਮੈਂ ਕਹਿੰਦਾ ਇਹ ਸਰਹੱਦ ਰਹਿਣੀ ਨਹੀਂ ਚਾਹੀਦੀਆਂ ਇਹ ਸਰਹੱਦਾਂ ਸਰਕਾਰਾਂ ਨੇ ਬਣਾਈਆਂ ਪਰ ਲੋਕ ਨਹੀਂ ਚਾਹੁੰਦੇ ਅਸਲ ਵਿੱਚ ਨਾਲੇ ਉੱਥੇ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ ਸਾਡਾ ਰਾਸ ਸੀਗਾ ਸਿੱਖ ਰਾਜ ਸਿੱਖ ਰਾਜ ਚ ਮਤਲਬ ਸਾਨੂੰ ਮਾਣ ਹੋਣਾ ਚਾਹੀਦਾ ਕਿ ਸਾਡਾ ਸਿੱਖ ਰਾਜ ਸੀਗਾ ਤੇ ਬਸ ਨੌਜਵਾਨ ਕਹਿੰਦੇ ਨੇ ਕਿ ਦੋ ਸਰਦਾਰ ਨਹੀਂ ਹੁੰਦੇ ਸਿਆਸਤਾਂ ਕਿਉਂ ਨਹੀਂ ਮਿਲਾਂ ਦਿੰਦੇ ਸਿਆਸਤ ਫਿਰ ਉਹਨਾਂ ਦੀ ਰੋਟੀ ਨਹੀਂ ਪਕਣੀ ਦੀ ਰੋਟੀਆਂ ਪੱਕੇਗੀ ਤਾਂ ਫਿਰ ਉਹਨਾਂ ਦਾ ਕਹਿੰਦੇ ਕੰਮ ਕਿਦਾ ਚੱਲੂਗਾ ਜੀ ਬਿਲਕੁਲ ਬਿਲਕੁਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 15 ਨਵੰਬਰ ਨੂੰ ਜੋ ਸਮੁੱਚਾ ਸਿੱਖ ਜਗਤ ਤੇ ਗੁਰੂ ਨਾਨਕ ਨਾਮ ਲੇਵਾ ਸੰਗਤ ਜਿਹੜੀ ਆ ਸੰਸਾਰ ਦੇ ਵਿੱਚ ਗੁਰਨਾਨ ਸਿੰਘ ਸਾਹਿਬ ਜੀ ਦਾ ਆਗਮਨ ਪੁਰਬ ਮਨਾ ਰਹੀ ਹੈ ਉਹਦੇ ਸਬੰਧ ਦੇ ਵਿੱਚ ਜਿਹੜਾ ਸ਼੍ਰੋਮਿਕ ਕਮੇਟੀ ਹਰ ਸਾਲ ਦੀ ਤਰ੍ਹਾਂ ਜਥਾ ਜਿਹੜਾ ਪਾਕਿਸਤਾਨ ਦੇ ਗੁਰਦ ਆਮਾਂ ਦੀ ਯਾਤਰਾ ਲਈ ਭੇਜਦੇ ਆ ਤੋ ਜਥਾ ਹੁਣ ਰਵਾਨਾ ਹੋਣਾ ਸਾਡੇ ਲੀਡਰ ਦੇ ਤੌਰ ਤੇ ਸਰਦਾਰ ਗਨਨਾਮ ਸਿੰਘ ਤੇ ਡਿਪਟੀ ਲੀਡਰ ਦੇ ਤੌਰ ਤੇ ਸੰਜੀਤ ਕੋਰ ਜਿਹੜੇ ਜਥੇ ਦੀ ਅਗਵਾਈ ਕਰਨਗੇ ਤੇ ਜਥਾ 763 ਜਿਹੜੇ ਯਾਤਰੀ ਐ ਜਿਨ੍ਹਾਂ ਨੂੰ ਵਿਜੇ ਲੱਗੇ ਐ ਉਹ ਗੁਰਧਾਮਾਂ ਦੀ ਪਾਕਿਸਤਾਨ ਦੀ ਗੁਰਧਾਮਾਂ ਦੀ ਯਾਤਰਾ ਕਰਨਗੇ ਤੇ 23 ਤਰੀਕ ਨੂੰ ਜਿਹੜਾ ਜਥਾ ਜਿਹੜਾ ਵਾਪਸੀ ਕਰੇਗਾ ਉਹਦੇ ਨਾਲ ਸਾਡੇ ਪ੍ਰਬੰਧਕ ਤੌਰ ਤੇ ਵੀ ਸ੍ਰੀ ਹੁਣੀ ਕਮੇਟੀ ਦੇ ਅੰਚਾਰ ਜਾ ਰਹੇ ਆ ਸੇਵਾਦਾਰ ਜਾ ਰਹੇ ਆ ਤੇ ਇਹ ਵੀ ਐ ਕਿ ਉੱਥੇ 23 ਨਿਸ਼ਾਨ ਸਾਹਿਬ ਦੀ ਜਿਹੜੀ ਸੰਭਾਲ ਦੇ ਲਈ ਚੋਲੇ ਜਿਹੜੇ ਆ ਤੇ ਉਹ ਵੀ ਲੈ ਕੇ ਜਾ ਰਹੇ ਆ ਇਸੇ ਤਰ੍ਹਾਂ ਕਕਾਰ ਜਿਹੜੇ ਆ ਅਮਰ ਸਚਾਰ ਦੇ ਲਈ ਕਕਾਰ ਜਿਹੜੇ ਆ ਉਹ ਵੀ ਨਾਲ ਜਾ ਰਹੇ ਆ ਬਾਕੀ ਇੰਤਜ਼ਾਮ ਜਿਦਾਂ ਸਤਕਾਰ ਜਿੰਨਾ ਜਿੰਨਾ ਨੂੰ ਦੇਣਾ ਉਹਦਾ ਲਈ ਸਰੂਪੇ ਵਗੈਰਾ ਵੀ ਲੋਈਆਂ ਉਹ ਵੀ ਨਾਲ ਲੈ ਕੇ ਜਾ ਰਹੇ ਕਿਉਂਕਿ ਸ਼੍ਰੋਮਣੀ ਕਮੇਟੀ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਤੇ ਇਹਦੇ ਪੁਖਤਾ ਪ੍ਰਵਾਨ ਜਿਹੜੇ ਸਾਰੇ ਦੇ ਸਾਰੇ ਜਥੇ ਦੇ ਕੀਤੇ ਗਏ ਆ ਤੇ ਮੈਂ ਅਰਦਾਸ ਕਰਦਾ ਕਿ ਜਥਾ ਆਪਣੀ ਆਸਥਾ ਦੇ ਨਾਲ ਸ਼ਰਧਾ ਦੇ ਨਾਲ ਸਾਰੇ ਗੁਰਧਾਮਾਂ ਦੀ ਯਾਤਰਾ ਕਰਕੇ ਸਾਰੇ ਦੇ ਸਾਰੇ ਜਿਹੜੇ 23 ਤਰੀਕ ਨੂੰ ਵਾਪਸ ਆਉਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਦੇਖੋ ਬੜਾ ਮਨ ਦੁਖੀ ਹੁੰਦਾ ਕਿਉਂਕਿ 3000 ਦਾ ਕੋਟਾ ਜਿਹੜਾ ਹੈ ਪਾਕਿਸਤਾਨ ਸਰਕਾਰ ਨੇ ਵੀ ਕਿਹਾ ਹੈ ਤਾਂ ਪਾਕਿਸਤਾਨ ਦੀ ਜਿਹੜੀ ਸੇਕੋਦਰ ਦਵਾਰਾ ਬੰਦ ਕਮੇਟੀ ਉਹਨੇ ਵੀ ਕਿਹਾ ਹੈ ਪਰ ਮਨ ਨੂੰ ਬੜਾ ਦੁੱਖ ਲੱਗਦਾ ਕਿ ਅਸੀਂ 2244 ਜਿਹੜੇ ਵੀਜ਼ਾ ਲੱਗਣ ਦੇ ਲਈ ਪਾਸਪੋਰਟ ਭੇਜੇ ਸੀ ਤੇ 763 ਸਾਰੇ ਵੀਜ਼ੇ ਲੱਗੇ ਆ ਤੇ 1481 ਜਿਹੜੇ ਆ ਉਹਨਾਂ ਦੇ ਪਾਸਵਰਡ ਰਿਜੈਕਟ ਹੋਏ ਵੀ ਜੇ ਨਹੀਂ ਲੱਗੇ ਪਰ ਉਹਨਾਂ ਦਾ ਸਿਸਟਮ ਬਾਰੇ ਨਹੀਂ ਪਤਾ ਲੱਗਦਾ ਪ੍ਰਧਾਨ ਜੀ ਨੇ ਜਦੋਂ ਅੰਤਰ ਕਮੇਟੀ ਦੀ ਪਰਸੋਂ ਮੀਟਿੰਗ ਹੋਈ ਉਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਕਿ ਇੱਕ ਡੈਪੂਟੇਸ਼ਨ ਪਾਕਿਸਤਾਨ ਐਮਬੈਸੀ ਨੂੰ ਭਜਾ ਕੇ ਮਿਲੇਗਾ ਤਾਂ ਮੈਂ ਪ੍ਰਧਾਨ ਜੀ ਨੇ ਵੀ ਕਿਹਾ ਕਿ ਪਾਕਿਸਤਾਨ ਸਰਕਾਰ ਦੇ ਨਾਲ ਜਿਹੜਾ ਕਬੋਰਡ ਆ ਰਾਣਾ ਜੀ ਦੇ ਨਾਲ ਸਾਰੀ ਗੱਲਬਾਤ ਕੀਤੀ ਜਾਵੇ ਕਿਉਂਕਿ ਖੱਜਲ ਖਵਾਰੀ ਨਾ ਹੋਵੇ ਜੇ ਸਾਨੂੰ ਇੰਨੇ ਹੀ ਵੀ ਜੇ ਦਿਨ ਤੇ ਅਸੀਂ ਉਹਨੇ ਪਾਸਵਰਡ ਭੇਜੀਏ ਤੇ ਇਹਦੇ ਲਈ ਸਾਰੀ ਗੱਲਬਾਤ ਪਾਕਿਸਤਾਨ ਸਰਕਾਰ ਨਾਲ ਵੀ ਕੀਤੀ ਜਾਵੇਗੀ ਤਾਂ ਪਾਕਿਸਤਾਨ ਐਮਬੈਸੀ ਦੇ ਵਿੱਚ ਵੀ ਜਿਹੜਾ ਭੇਜਿਆ ਜਾਵੇ ਸਾ ਕਮੇਟੀ ਬਣਾ ਕੇ ਠੀਕ ਹੈ ਫਦੇ ਮੇਰੇ ਤੋਂ ਪਹਿਲਾਂ ਸਾਡੇ ਮਨਨ ਸਾਹਿਬ ਚਿੱਠੀ ਸਾਹਿਬ ਨੇ ਦੱਸਤੀ ਸਾਰੀ ਗੱਲ ਗੱਲ ਇਹੋ ਹੀ ਹੈ ਜਿੰਨੇ ਅਸੀਂ ਉਹਨੇ ਮੰਗਦੇ ਨੇ ਅਸੀਂ ਉਹਨਾਂ ਹੀ ਭੇਜੀਏ ਸੰਗ ਜਿਹੜੀ ਬਹੁਤੀ ਖਰਾਬ ਹੁੰਦੀ ਹੈ ਅਲੀਗੇਸ਼ਨ ਜਿਹੜਾ ਸਾਡੇ ਸਾਡੇ ਦੇ ਲਾਉਂਦੇ ਨੇ ਵੀ ਸਾਡੇ ਲੱਗੇ ਨਹੀਂ ਜਾਂ ਤੁਸੀਂ ਲਵਾਏ ਨਹੀਂ ਸਾਡਾ ਕੋਈ ਵਿੱਚ ਰੋਲ ਦਾ ਨਹੀਂ ਅਸੀਂ ਆਪਣੇ ਮੈਸੇਜ ਨੂੰ ਭੇਜ ਜੀਦੇ ਹਾਂ ਮੈਸੀ ਦੀ ਮਰਜ਼ੀ ਲਵਾਂ ਚਾਹੇ ਨਾਲ ਨਾਲ ਜਾਂ ਘੱਟ ਕਰ ਪਰ ਫੇਰ ਵੀ ਉਹ ਸਰਕਾਰ ਨਾਲ ਜਿੱਦਾਂ ਪ੍ਰਧਾਨ ਜੀ ਨੇ ਇੰਟਰਵਿਊ ਚ ਗੱਲ ਕੀਤੀ ਹੈ ਪ੍ਰਧਾਨ ਜੀ ਅੱਗੇ ਜਾ ਕੇ ਗੱਲ ਕਰਨ ਉਹ ਮੈਸੀ ਦਾ ਨਾ ਕਹਤਾ ਮਨਸਾ ਹੋਣਾ ਉੱਥੇ ਉਹਦੀ ਸਰਕਾਰ ਨਾਲ ਉਹ ਨਾਲ ਗੱਲ ਕਰਾਂਗੇ ਜਾ ਕੇ ਮੈਂ ਕਹਿੰਦਾ ਇਦਾਂ ਗੱਲ ਕਰਨੀ ਚਾਹੀਦੀ ਹੈ ਸਰਕਾਰ ਨਾਲ ਸਾਡੇ ਜਿਹੜੇ ਲੋਕੀ ਸਰਦਾਲੂ ਨੇ ਖੰਜਰ ਖਰਾਬ ਨਾ ਹੋਣ ਮੈਂ ਤਾਂ ਅਤੀ ਧੰਨਵਾਦੀ ਆ ਸਰਦਾਰ ਰਜਿੰਦਰ ਸਿੰਘ ਧਾਮੀ ਸਾਹਿਬ ਦਾ ਜਿਨ੍ਹਾਂ ਨੇ ਮੈਨੂੰ ਮੁੱਖ ਮਤਲਬ ਸੇਵਾਦਾਰ ਕਰਕੇ ਇਥੋਂ ਦੇ ਜੈਸੀ ਦੀ ਗਵਾਹੀ ਕਰਨ ਵਾਸਤੇ ਮਤਲਬ ਤੋੜਿਆ ਤੋਰ ਲੱਗੇ ਨੇ ਮੈਂ ਦੀ ਧੰਨਵਾਦੀਆਂ ਚੀਫ ਸੈਕਟੀ ਸਾਹਿਬ ਦਾ ਵੀ ਮਹਾਰਾ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ ਜਿ ਬਖਸ਼ੇ ਤੇ ਮੈਂ ਦੀ ਧੰਨਵਾਦੀਆਂ ਸਰਦਾਰ ਸਤਵੀਰ ਸਿੰਘ ਜੀ ਦਾ ਜਿਹੜਾ ਸਾਰੇ ਮੈਂ ਮੁਲਾਜ਼ਮਾਂ ਦਾ ਧੰਨਵਾਦ ਕਰਦਾ ਜਿਹੜਾ ਮੈਨੂੰ ਤੁਸੀਂ ਇਹਨਾਂ ਮਾਨ ਦਿੱਤਾ ਇਹ ਸਮਾਨ ਦੇ ਮੁਕਾਬਲੇ ਪਰ ਗੁਰੂ ਅਰਾਮਦਾਸ ਸੱਚੇ ਪਾਤਸ਼ਾਹ ਮਿਹਰ ਭਰੇ ਹੱਥ ਰੱਖਣ ਤੰਦਰੁਸਤੀ ਬਖਸ਼ਣ ਗੁਰੂ ਮਹਾਰਾਜ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸਪਾਈ ਇੰਦਰਪਾਲ ਸਿੰਘ ਹ ਗੁਰੂ ਸਾਹਿਬ ਜੀ ਦੀ ਬੜੀਆ ਪਾਰਕ ਕਿਰਪਾ ਹੋਈ ਹੈ ਜੋ ਮਹਾਰਾਜ ਨੇ ਆਪਣੇ ਪਹਿਲੇ ਪ੍ਰਕਾਸ਼ ਪਰਉਪਤੇ ਉੱਥੇ ਸੇਵਾ ਦਾ ਮੌਕਾ ਲਿਆ ਹੈ ਤੇ ਬੜੀ ਕਿਰਪਾ ਹੈ ਗੁਰੂ ਸਾਹਿਬ ਦੀ ਜੋ ਕਿ ਕਈ ਜਗ੍ਹਾ ਤੋਂ ਆਲ ਵਰਲਡ ਤੋਂ ਜਿਹੜੀ ਸਿੱਖ ਸੰਗਤ ਹੈ ਉੱਥੇ ਦਰਸ਼ਨਾਂ ਲਈ ਜਾ ਰਹੀ ਹੈ ਤੇ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਤਨਾ ਸਦਕਾ ਤੇ ਪਾਕ ਸਰਕਾਰ ਦੇ ਉਹਨਾਂ ਦੀ ਇਜਾਜ਼ਤ ਨਾਲ ਜੋ ਕਿ ਉਹਨਾਂ ਦੇ ਦਰਸ਼ਨ ਹੋ ਰਹੇ ਨੇ ਗੁਰਧਾਮਾ ਦੇ ਪਾਕਿਸਤਾਨ ਵਿੱਚ ਗੁਰੂ ਸਾਹਿਬ ਨੇ ਇਹ ਸੇਵਾ ਜੋ ਹੈ ਆਪਣੀ ਕੀਰਤਨ ਰੂਪੀ ਜਿਹੜੀ ਉੱਥੇ ਸੇਵਾ ਲੜ